ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਵਾਸਤੇ ਕਲੈਕਸ਼ਨ ਵਿੰਟਰ ਦੀ ਲੈ ਕੇ ਆਏ ਹਾਂ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ, ਜਿਹੜੇ ਅਸੀਂ ਤੁਹਾਨੂੰ ਅੱਜ ਸੂਟ ਦੇਣੇ ਆ। ਪ੍ਰਿੰਟਡ ਸੂਟ ਦੇਣੇ ਜੀ, ਆਲ ਓਵਰ ਸੂਟ ਜ਼ਿਆਦਾਤਰ ਹੋਣਗੇ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ। ਇਹਦੇ ਵਿੱਚ ਦੋ ਤਰ੍ਹਾਂ ਦੀ ਅਸੀਂ ਤੁਹਾਨੂੰ ਰੇਂਜ ਦੇਣੀ ਆ ਤੇ ਬਹੁਤ ਸੋਹਣੇ ਜਿਹੇ ਸੂਟ ਨੇ, ਬਿਲਕੁਲ ਸੌਫਟ ਜਿਹਾ ਸਟੱਫ ਹੈ ਜੀ, ਪਿਓਰ ਦਾ ਸਟੱਫ ਰਹੇਗਾ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ। ਇਹਨਾਂ ਨੰਬਰਾਂ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਸੂਟ। ਪਹਿਲਾਂ ਤਾਂ ਸਟੱਫ ਦੇਖ ਲਓ ਜੀ, ਬਹੁਤ ਸੌਫਟ ਸਟੱਫ ਹੈ ਇਹ ਬਿਲਕੁਲ ਤੇ ਪਿਓਰ ਦਾ ਸਟੱਫ ਆ। ਮੇਨ ਰਹੇਗਾ ਜੀ ਬ੍ਰਾਂਡਡ ਸੂਟ ਨੇ ਸਾਰੇ, 5 ਮੀਟਰ ਦਾ ਆਲ ਓਵਰ ਸੂਟ ਮਿਲੇਗਾ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਸੂਟ ਨੇ ਜੀ ਇਹ, ਬਹੁਤ ਪਿਆਰੀ ਪ੍ਰਿੰਟਿੰਗ ਆ। ਤੇ ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ ਵਿਦਆਊਟ ਦੁਪੱਟਾ 1500, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੀ ਜਿਹੀ ਲੁੱਕ ਦੇ ਸੂਟ ਨੇ ਤੇ ਫੁੱਲ ਬ੍ਰਾਂਡਡ ਪੀਸ ਨੇ। ਕਲਰ ਇਹਦੇ ਵਿੱਚ ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ, ਠੀਕ ਹੈ ਜੀ, ਤੇ ਇੱਕ ਇਹ ਥਰਡ ਕਲਰ ਆ। ਤਿੰਨ ਕਲਰ ਨੇ। ਇਹ ਸਾਰੇ ਪਿਓਰ ਦੇ ਸੂਟ ਆ ਜੀ, ਪਿਓਰ ਪਸ਼ਮੀਨਾ ਦੇ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਲਾਈਨਿੰਗ ਲਗਵਾ ਲਓਗੇ ਤਾਂ ਹੋਰ ਵੀ ਵਧੀਆ ਰਹਿਣਗੇ ਸੂਟ ਇਹ। ਤੇ ਹੁਣ ਨਾ ਤੁਸੀਂ ਜਿਹੜਾ ਮੈਂ ਤੁਹਾਨੂੰ ਨੈਕਸਟ ਦਿਖਾ ਰਹੀ ਹਾਂ ਸੂਟ, ਇਹਦਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਜਿਹਾ ਪ੍ਰਿੰਟ ਆ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਬਰੀਕ ਜੀ। ਇਹ ਹੈਗੇ ਨੇ ਜੀ ਪਿਓਰ ਦੇ ਸੂਟ ਰਾਮਟੈਕਸ ਬ੍ਰਾਂਡ ਦੇ। ਇੰਨਾ ਕੁ ਪਿਆਰਾ ਸਟੱਫ ਹੈ ਨਾ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ, ਬਿਲਕੁਲ ਬਰੀਕ ਪ੍ਰਿੰਟ ਆ, ਠੀਕ ਹੈ ਜੀ। ਪ੍ਰਾਈਸ ਹੈਗਾ ਸੂਟ ਦਾ 1500, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਜਿਹੜਾ ਨੀਚੇ ਵਾਲਾ ਕਲਰ ਹੈ ਨੀ, ਕੁਛ ਖਾਸ ਫਰਕ ਤਾਂ ਨਹੀਂ ਹੈ, ਬਟ ਫਰਕ ਵੀ ਬਹੁਤ ਹੈ। ਇਹਦੇ ਜਿਹੜਾ ਜ਼ਮੀਨ ਹੈ ਨਾ, ਬੇਸ ਕਲਰ ਆ, ਉਹ ਗ੍ਰੀਨ ਆ ਤੇ ਇਹਦਾ ਆ ਜਾਂਦਾ ਜੀ ਇਹ ਪਰਪਲ ਜਿਹਾ ਸ਼ੇਡ ਆ, ਠੀਕ ਹੈ। ਬਹੁਤ ਸੋਹਣਾ ਜਿਹਾ ਕਲਰ ਆ। ਤੇ ਇੱਕ ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ, ਮਹਿੰਦੀ ਜਿਹਾ ਕਲਰ। ਇਹ ਤਿੰਨ ਕਲਰ ਨੇ। ਪ੍ਰਿੰਟ ਦੇਖੋ ਕਿੰਨੇ ਸੋਹਣੇ, ਤਿੰਨੋਂ ਹੀ ਅਲੱਗ-ਅਲੱਗ ਨੇ ਤੇ ਪ੍ਰਿੰਟਿੰਗ ਤਾਂ ਬਹੁਤ ਪਿਆਰੀ ਆ। ਬਹੁਤ ਸੋਹਣਾ ਸੂਟ ਦਾ, ਇਹਦਾ ਸਟੱਫ ਵੀ ਬਹੁਤ ਸੋਹਣਾ ਤੇ ਉੱਪਰੋਂ ਪ੍ਰਿੰਟ ਵੀ ਬਹੁਤ ਪਿਆਰਾ। ਇਹ 1500 ਵਾਲੀ ਰੇਂਜ ਵਾਲੇ ਸੂਟ ਆ ਜੀ। ਤੇ ਇਹਦੇ ਵਿੱਚ ਇੱਕ ਤੁਹਾਨੂੰ ਮੈਂ ਦਿੰਨੀ ਆ ਇਹ ਵਾਲਾ ਸੂਟ, ਦੇਖੋ ਕਿੰਨਾ ਸੋਹਣਾ ਕਲਰ ਪ੍ਰਿੰਟ ਆ, ਕਲਰ ਹੀ ਬਹੁਤ ਪਿਆਰਾ, ਉੱਪਰੋਂ ਪ੍ਰਿੰਟ ਵੀ ਬਹੁਤ ਸੋਹਣਾ ਜੀ। ਸਿਮਰਨ ਬ੍ਰਾਂਡ ਦੇ ਸੂਟ ਹੈ ਇਹ ਵਾਲੇ, ਠੀਕ ਹੈ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ ਉਹ ਪੀਚ ਰਹੇਗਾ।
ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ, ਬਿਲਕੁਲ ਸੌਫਟ ਸਟੱਫ ਦੇ ਵਿੱਚ ਆ ਜੀ, ਪਿਓਰ ਤੇ ਰਹਿਣਗੇ ਇਹ ਵਾਲੇ ਸਾਰੇ ਸੂਟ। ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਪਰਪਲ ਮਿਲ ਜਾਏਗਾ। ਤਿੰਨ ਕਲਰ ਨੇ ਦੇਖੋ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। ਠੀਕ ਆ, ਤਿੰਨ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਹੁਣ ਇਹ ਵਾਲੇ ਸੂਟ ਦੀ ਪ੍ਰਿੰਟਿੰਗ ਦੇਖਿਓ, ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਜਦੋਂ ਸੂਟ ਸਟਿਚ ਹੋਏਗਾ, ਸਟਿਚਿੰਗ ਤੋਂ ਬਾਅਦ ਜਦੋਂ ਆਪਾਂ ਪਾਵਾਂਗੇ, ਬਿਲਕੁਲ ਡਿਫਰੈਂਟ ਜਿਹੀ ਪ੍ਰਿੰਟਿੰਗ ਹੈ ਜੀ। ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਤੁਸੀਂ ਸਿੰਗਲ ਸ਼ੇਡ ਦਾ ਕੰਟਰਾਸਟ ਦੁਪੱਟਾ ਲੈ ਸਕਦੇ ਹੋ ਜਾਂ ਫਿਰ ਬੇਸ ਕਲਰ ਦਾ ਦੁਪੱਟਾ ਲੈ ਸਕਦੇ ਹੋ। ਦੇਖੋ ਕਿੰਨੇ ਸੋਹਣੇ ਕਲਰ ਨੇ, ਕਲਰ ਵੀ ਬਹੁਤ ਪਿਆਰੇ ਆ। ਸਲਵਾਰ ਸੂਟ ਬਣਾਏ ਵੇ ਹੋਣ, ਸਰਦਾਰੀ ਸੂਟ, ਬਹੁਤ ਸੋਹਣੀ ਲੁੱਕ ਦੇ ਸੂਟ ਆ ਜੀ। ਇੱਕ ਬਲੂ ਕਲਰ ਹੈ ਇਹਦੇ ਵਿੱਚ। ਠੀਕ ਹੈ, ਇਹ ਕਲਰ ਨੇ ਜੀ ਤੇ 1500 ਪ੍ਰਾਈਸ ਦੇ ਵਿੱਚ ਨੇ। ਤੇ ਇੱਕ ਤੁਹਾਨੂੰ ਇਹ ਅੰਬੀ ਵਾਲਾ ਬਹੁਤ ਸੋਹਣਾ ਜਿਹਾ ਕਲਰ ਪ੍ਰਿੰਟ ਮਿਲੇਗਾ। ਇਹ ਸਾਰੇ ਬ੍ਰਾਂਡਡ ਪੀਸ ਨੇ ਜਿੰਨੇ ਵੀ ਮੈਂ ਤੁਹਾਨੂੰ ਦਿਖਾਏ ਆ। ਰਾਮਟੈਕਸ ਬ੍ਰਾਂਡ ਆ, ਸਿਮਰਨ ਬ੍ਰਾਂਡ ਆ। ਤੇ ਇੱਕ ਤੁਹਾਨੂੰ ਸੂਟ ਇਹ ਮਿਲ ਜਾਏਗਾ। ਇਹਨਾਂ ਦੋਨਾਂ ਸੂਟਾਂ 'ਚ ਤੁਹਾਨੂੰ ਕਲਰ ਆਪਸ਼ਨ ਨਹੀਂ ਮਿਲੇਗੀ। ਬਹੁਤ ਸੋਹਣਾ ਸੂਟ ਆ, ਦੋਨੋਂ ਹੀ ਸੂਟ ਬਹੁਤ ਸੋਹਣੇ ਆ। ਠੀਕ ਹੈ, ਤੇ ਇੱਕ ਤੁਹਾਨੂੰ ਮੈਂ ਦਿੰਦੀ ਇਹਦੇ ਵਿੱਚ ਬਲੈਕ ਕਲਰ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਨਹੀਂ ਮਿਲੇਗੀ, ਪਰ ਸੂਟ ਤੁਹਾਨੂੰ ਦੋ ਦੋ ਤਿੰਨ ਤਿੰਨ ਮਿਲ ਜਾਣਗੇ, ਤਿੰਨ ਤਿੰਨ ਸੂਟ ਮਿਲ ਜਾਣਗੇ, ਕਿਉਂਕਿ 15-15 ਮੀਟਰ ਦਾ ਥਾਨ ਹੈ ਜੀ ਇਹ ਆਪਣੇ ਕੋਲ। ਤੇ ਇਹਨਾਂ 'ਚ ਕਲਰ ਆਪਸ਼ਨ ਨਹੀਂ ਹੈਗੇ। ਜਿਹੜਾ ਸੂਟ ਹੁਣ ਤੁਹਾਨੂੰ ਪਸੰਦ ਆ, ਇਹ 1500 ਪ੍ਰਾਈਸ ਦੇ ਵਿੱਚ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਹੈਗੀਆਂ ਨੇ ਜੀ ਪਿਓਰ ਦੀਆਂ ਆਈਟਮਾਂ, ਤੁਸੀਂ ਖੁਦ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਜਿਹੇ ਸੂਟ ਆ। ਕਲਰ ਆਪਸ਼ਨ ਬਹੁਤ ਸੋਹਣੀ ਜਿਹੀ ਆ। ਹੁਣ ਜਿਹੜਾ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹ ਪ੍ਰਿੰਟ ਤਾਂ ਬਿਲਕੁਲ ਡਿਫਰੈਂਟ ਜਿਹਾ ਹੀ ਆ, ਕੁਛ ਅਲੱਗ ਜਿਹੀ ਆਈਟਮ ਆ ਗਈ ਆ। ਨੈਕਸਟ ਜਿਹੜਾ ਤੁਹਾਨੂੰ ਸੂਟ ਦੇਣਾ ਮੈਂ, ਪ੍ਰਿੰਟਿੰਗ ਦੇਖ ਲਓ ਜੀ, ਮੈਂ ਤੁਹਾਨੂੰ ਇੱਕ ਇੱਕ ਸੂਟ ਦਾ ਦੁਬਾਰਾ ਪ੍ਰਿੰਟ ਦਿਖਾ ਰਹੀ ਹਾਂ। ਇਹ ਸੀਗੇ ਸਾਰੇ ਆਪਣੇ 1500 ਵਾਲੇ ਸੂਟ ਤੇ ਹੁਣ ਮੈਂ ਤੁਹਾਨੂੰ ਦੇਣੇ ਆ 1000 ਦੀ ਰੇਂਜ ਦੇ ਵੀ ਸੂਟ। 1000 ਦਾ ਸੂਟ ਆ। ਸਟੱਫ ਇਹਦਾ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਇਦਾਂ ਚੈੱਕ ਜਿਹਾ ਹੈਗਾ, ਪਿਓਰ ਦਾ ਸਟੱਫ ਹੈ। ਉੱਪਰ ਵਾਲੀ ਸਾਈਡ ਤੋਂ ਤੁਹਾਨੂੰ ਇਹ ਹਲਕਾ ਜਿਹਾ ਚੈੱਕ ਜਿਹਾ ਬੁਣਤੀ ਜਿਹੀ ਦਿਖ ਜਾਏਗੀ ਜੀ, ਉੱਪਰ ਉਹਦੇ ਪ੍ਰਿੰਟ ਹੋਇਆ ਹੋਇਆ। ਇਹ ਵਾਲੀ ਇਹਦੀ ਬੈਕ ਸਾਈਡ ਆ। ਠੀਕ ਹੈ, 1000 ਦਾ ਸੂਟ ਹੈ ਜੀ ਇਹ, 1000 ਦਾ। ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਦੇ ਨਾਲ ਸੂਟ ਰਹੇਗਾ ਐਦਾਂ। ਇਹਦੇ ਵਿੱਚ ਵੀ ਅਸੀਂ ਤੁਹਾਨੂੰ ਕਲਰ ਆਪਸ਼ਨ ਦੇਣੇ ਆ, ਬਹੁਤ ਸੋਹਣੇ ਕਲਰ ਨੇ, ਵਿੰਟਰ ਕਲੈਕਸ਼ਨ ਆ ਤੇ ਪ੍ਰਾਈਸ ਹੈਗਾ 1000, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। 1000 ਪ੍ਰਾਈਸ ਦੇ ਵਿੱਚ ਕਲਰ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਠੀਕ ਹੈ, ਇੱਕ ਕਲਰ ਇਹ ਮਿਲ ਜਾਏਗਾ ਸੇਮ ਪ੍ਰਿੰਟ ਦੇ ਵਿੱਚ।
ਸੈਕਿੰਡ ਤੇ ਥਰਡ। ਨੈਕਸਟ ਪ੍ਰਿੰਟ, ਸੇਮ ਹੀ ਪ੍ਰਿੰਟ ਦੇ ਵਿੱਚ ਤੁਹਾਨੂੰ, ਸੌਰੀ, ਸੇਮ ਹੀ ਸਟੱਫ ਦੇ ਵਿੱਚ ਪ੍ਰਿੰਟ ਚੇਂਜ ਮਿਲ ਜਾਏਗਾ। ਦੇਖੋ, ਸਟੱਫ ਸੇਮ ਰਹੇਗਾ। ਇਹਦੇ ਵਿੱਚ ਇਹ ਕਲਰ। ਪ੍ਰਾਈਸ ਹੈਗਾ ਜੀ ਸੂਟ ਦਾ 1000, 1000 ਦਾ ਸੂਟ ਆ। ਇਹਦੇ ਵਿੱਚ ਹੀ ਦੋ ਹੀ ਕਲਰ ਨੇ ਤੇ ਇੱਕ ਤੁਹਾਨੂੰ ਪ੍ਰਿੰਟ, ਇਹ ਵੀ ਬਹੁਤ ਸੋਹਣਾ ਜਿਹਾ। ਪ੍ਰਿੰਟਿੰਗ ਤਾਂ ਬਹੁਤ ਪਿਆਰੀ ਆ, ਦੇਖੋ, ਬਿਲਕੁਲ ਬਰੀਕ ਪ੍ਰਿੰਟ। ਬਹੁਤ ਸਾਰੇ ਸ਼ਾਪ ਤੇ ਆਉਂਦੇ ਆ ਜਿਹੜੇ ਸਾਡੇ ਮਤਲਬ ਜਿਨ੍ਹਾਂ ਨੇ ਸਿੰਪਲ ਸੂਟ ਪਾਣੇ ਹੁੰਦੇ ਆ ਤੇ ਉਹ ਕਹਿੰਦੇ ਸਾਨੂੰ ਆਲ ਓਵਰ ਬਰੀਕ ਪ੍ਰਿੰਟ ਦੇ ਸੂਟ ਦਿਖਾਓ ਜੀ। ਇਹ ਉਹਨਾਂ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਬਰੀਕ ਪ੍ਰਿੰਟ ਦੇ ਵਿੱਚ 1000 ਦੀ ਰੇਂਜ ਦੇ ਵਿੱਚ ਹੈਵੀ ਸੂਟ ਤੁਹਾਨੂੰ ਵਿੰਟਰ ਕਲੈਕਸ਼ਨ 'ਚ ਮਿਲ ਜਾਏਗਾ। ਸੇਮ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ। ਕਿਸੇ 'ਚ ਦੋ ਕਲਰ ਨੇ, ਕਿਸੇ 'ਚ ਤਿੰਨ ਕਲਰ ਨੇ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਪ੍ਰਾਈਸ ਰਹੇਗਾ 1000, ਠੀਕ ਆ। ਤੇ ਹੁਣ ਮੈਂ ਤੁਹਾਨੂੰ ਇੱਕ ਦੋ ਸੂਟ ਉਹ ਦਿਖਾਉਂਦੀ ਆ ਜਿਹੜੇ ਆਪਣੇ ਪਸ਼ਮੀਨਾ ਦੇ, ਸਿਲਕ ਪਸ਼ਮੀਨਾ ਦੇ ਸੂਟ ਕਾਫੀ ਜ਼ਿਆਦਾ ਡਿਮਾਂਡ ਤੇ ਰਹਿੰਦੇ ਆ ਤੇ ਬਸ ਰਿਪੀਟ ਹੀ ਬਣਦੇ ਆ। ਇਹ ਹੈਗਾ ਜੀ ਪਿਓਰ ਸਿਲਕ ਪਸ਼ਮੀਨਾ। ਇਹ ਪਸ਼ਮੀਨੇ ਦਾ ਸੂਟ ਆ, ਨੈਕ ਵਰਕ ਹੈ। ਇਹਦੇ ਨਾਲ ਦੇ ਬਹੁਤ ਸਾਰੇ ਸੂਟ ਅਸੀਂ ਪਾ ਚੁੱਕੇ ਆ ਜੀ, ਠੀਕ ਹੈ। ਤੇ ਬਾਹਾਂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲ ਜਾਏਗਾ, ਬਾਜੂ ਤੇ ਵਰਕ ਹੈ ਤੇ ਤੁਸੀਂ ਵਰਕ ਦਾ ਮਤਲਬ ਕਿ ਇਹਦੀ ਜਿਹੜਾ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਜਿਹੀ ਫਿਨਿਸ਼ਿੰਗ ਆ। ਪਿਓਰ ਸਿਲਕ ਪਸ਼ਮੀਨੇ ਦਾ ਸਟੱਫ ਹੈ ਜੀ ਇਹ, ਪੂਰਾ ਥਿਕ ਸਟੱਫ ਆ, ਇਹ 'ਚ ਸਿੰਥੈਟਿਕ ਟੱਚ ਨਹੀਂ ਹੈਗਾ, ਠੀਕ ਹੈ। ਸੇਮ ਦੇ ਵਿੱਚ ਤੁਹਾਨੂੰ ਸੇਮ ਸਟੱਫ ਦੇ ਵਿੱਚ ਇੱਕ ਡਿਜ਼ਾਈਨ ਦਿੰਨੇ ਆ। ਕਲਰ ਬਹੁਤ ਸੋਹਣਾ ਹੈ। ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਸ 1900 ਰਹੇਗਾ, ਵਿਦ ਵਰਕ 1900, ਵਿਦਆਊਟ ਦੁਪੱਟਾ। ਇਹ ਵੀ ਸੂਟ ਬਹੁਤ ਸੋਹਣਾ ਜੀ। ਇਹ ਅਸੀਂ ਸਾਰੇ ਰਿਪੀਟ ਤਿਆਰ ਕਰਵਾਏ ਸੀਗੇ ਸੂਟ, ਕਿਉਂਕਿ ਜਿਸ ਦਿਨ ਮੈਂ ਵੀਡੀਓ ਪਾਈ ਸੀਗੀ ਬਹੁਤ ਸਾਰੇ ਅਸੀਂ ਬੁਕਿੰਗ ਐਡਵਾਂਸ 'ਚ ਲੈ ਲਈ ਸੀਗੀ ਤੇ ਹੁਣ ਜਿਹੜੇ ਬਣ ਕੇ ਆਏ ਆ ਜੀ ਉਹਨਾਂ ਵਿੱਚੋਂ ਐਕਸਟਰਾ ਬਣ ਕੇ ਆਏ ਆ, ਤਾਂ ਕਰਕੇ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ। ਪਹਿਲਾਂ ਅਸੀਂ ਸੋਲਡ ਆਊਟ ਬਹੁਤ ਸਾਰੇ ਸੂਟਾਂ ਨੂੰ ਲਿਖਿਆ ਹੋਇਆ, ਕਿਉਂਕਿ ਅਸੀਂ ਇਹਨਾਂ ਦੀ ਓਵਰ ਬੁਕਿੰਗ ਲੈ ਲਈ ਸੀਗੀ। ਫਿਰ ਕਈ ਵਾਰੀ ਥਾਨ ਸੇਮ ਸਟੱਫ ਦਾ ਨਹੀਂ ਮਿਲਦਾ ਹੈਗਾ, ਫਿਰ ਪ੍ਰੋਬਲਮ ਆ ਜਾਂਦੀ ਆ। ਤੇ ਇਹ ਹੈਗਾ ਜੀ ਪਿਓਰ ਐਸਕੇ ਬ੍ਰਾਂਡ ਦਾ ਪਸ਼ਮੀਨਾ, ਐਸਕੇ ਬ੍ਰਾਂਡ ਦਾ ਪਸ਼ਮੀਨਾ। ਇਹ ਸਿਲਕ ਪਸ਼ਮੀਨਾ ਨਹੀਂ ਹੈਗਾ, ਇਹ ਪਸ਼ਮੀਨਾ ਹੈ। ਪਿਓਰ ਪਸ਼ਮੀਨੇ ਦਾ ਸੂਟ ਆ, ਪ੍ਰੋਪਰ ਬਾਜੂ ਤੇ ਵਰਕ ਹੈ ਜੀ, ਠੀਕ ਹੈ। ਤੇ ਪ੍ਰਾਈਸ ਸੇਮ ਰਹੇਗਾ 1900। ਇਹਦੇ ਵਿੱਚ ਇੱਕ ਇਹ ਮਸਟਰਡ ਕਲਰ ਦਿੰਦੇ ਆ। ਇਹ ਸਾਰੇ ਨਵੇਂ ਸੂਟ ਬਣ ਕੇ ਆਏ ਆ। ਹੁਣ ਕਲਰ ਆਪਸ਼ਨ ਪਹਿਲਾਂ ਵਾਲੀ ਉਹ ਆ, ਕਿਉਂਕਿ ਅਸੀਂ ਇਹਨਾਂ ਦੀ ਬੁਕਿੰਗ ਕਾਫੀ ਸਾਰੀ ਲੈ ਲਈ ਸੀਗੀ ਤੇ ਹੁਣ ਜਿਹੜੇ ਆ ਵਿੱਚ ਐਕਸਟਰਾ ਸੂਟ ਬਣ ਕੇ ਆਏ ਆ, ਉਹ ਮੈਂ ਤੁਹਾਨੂੰ ਰਿਪੀਟ ਦਿਖਾ ਰਹੀ ਹਾਂ। ਇਹ ਹੈਗਾ ਜੀ ਸਿਲਕ ਪਸ਼ਮੀਨੇ ਦੇ ਸੂਟ।
ਸਾਰੇ ਦੇ ਵਿੱਚ ਬੂਟੀ ਰਹੂਗੀ। ਇਹ ਸਾਰੇ ਸੂਟ 1900 ਪ੍ਰਾਈਸ ਵਾਲੇ ਆ, ਠੀਕ ਹੈ। ਤੇ ਕਟਰਾਈ ਵਾਲੇ ਸੂਟ ਵੀ ਪਏ ਆ ਆਪਣੇ ਕੋਲ, ਜੇ ਕਿਸੇ ਨੇ ਕਟਰਾਈ ਵਾਲੇ ਸੂਟ ਲੈਣੇ ਆ, ਇਹ ਵੀ ਤੁਹਾਨੂੰ ਮਿਲ ਜਾਣਗੇ ਜੀ। ਇਹ ਵੀ ਮੈਂ ਵੀਡੀਓ 'ਚ ਦਿਖਾਏ ਹੋਏ ਆ ਕਟਰਾਈ 100 ਦੇ, 1900 ਵਾਲੇ ਸੂਟ ਨੇ, ਕਟਰਾਈ ਦੇ ਸੂਟ ਨੇ ਜੀ ਇਹ ਵੀ ਆਪਣੇ ਕੋਲ, ਤੁਸੀਂ ਇਹ ਵੀ ਦੇਖ ਸਕਦੇ ਹੋ। ਇਹ 'ਚ ਦੋ ਤਰ੍ਹਾਂ ਦੀ ਰੇਂਜ ਆ, ਇੱਕ ਦੀ ਬਾਜੂ ਤੇ ਵਰਕ ਹੈ, ਉਹ ਹੈਗੇ ਨੇ ਜੀ 1800 ਦੇ, ਤੇ ਇੱਕ 1900 ਦੇ, ਜਿਨ੍ਹਾਂ ਦੀ ਬਾਜੂ ਤੇ ਵਰਕ ਹੈ। ਇੱਦਾਂ ਹੈਗੇ ਨੇ ਸੂਟ ਇਹ ਕਟਰਾਈ ਦੇ ਵੀ ਆਪਣੇ ਕੋਲ, ਤੇ ਤੁਸੀਂ ਇਹ ਵੀ ਦੇਖ ਸਕਦੇ ਹੋ। ਇਹਦੇ ਵਿੱਚ ਤਾਂ ਤੁਹਾਨੂੰ ਕਟਰਾਈ ਦਾ ਬਹੁਤ ਸਾਰੇ ਕਲਰ ਮਿਲ ਜਾਣਗੇ, ਕਾਫੀ ਸਾਰੀ। ਇਹ ਵਿਦਆਊਟ ਬਾਜੂ ਆ। ਇਹ ਸੂਟ ਹੈਗਾ ਜੀ 1800 ਦਾ। ਇਹਦੇ ਵਿੱਚ ਇੱਕ ਇਹ ਡਿਜ਼ਾਈਨ ਆ, ਇਹ ਵੀ ਡਿਜ਼ਾਈਨ ਕਲਰ ਬਹੁਤ ਸੋਹਣਾ, ਇਹ ਵੀ 1800 ਦਾ, ਇਹ ਵੀ 1800 ਦਾ। ਇਹ ਸਾਰੇ ਜਿਨ੍ਹਾਂ ਦੇ ਬਾਹਾਂ ਤੇ ਵਰਕ ਨਹੀਂ ਹੈਗਾ ਉਹ ਵਾਲੇ ਡਿਜ਼ਾਈਨ ਨੇ, ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਇਹ 1800 ਵਾਲੇ ਸੂਟ ਨੇ ਜੀ ਸਾਰੇ, ਠੀਕ ਹੈ। ਇਹ 1800 ਵਾਲੇ ਸੂਟ ਨੇ, ਪ੍ਰਾਈਸ ਤੁਹਾਨੂੰ ਮੈਂ ਦੱਸਤਾ। ਇਹ ਕਟਰਾਈ ਦੇ ਸੂਟ ਨੇ ਜੀ ਸਾਰੇ, ਤੇ ਸ਼ਿਪਿੰਗ ਚਾਰਜ ਸਾਰੇ ਸੂਟਾਂ ਦਾ ਅਲੱਗ ਤੋਂ ਰਹੇਗਾ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿਵੇਂ ਲੱਗੇ। ਵੀਡੀਓ ਦੇਖਣ ਲਈ thank you so much, thank you.